ਭਾਜੀ ਉਹਨਾਂ ਦੀ ਤੇ ਮੈਂਡੀ ਉਹਨਾਂ ਦੀ ਇੱਕ ਫਿਲਮ ਕੱਲ ਰਿਲੀਜ਼ ਹੋ ਰਹੀ ਹੈ SIX EACH, ਉਹ ਵੀ ਤੁਸੀਂ ਸਾਰਿਆਂ ਨੇ ਜਾ ਕੇ ਵੇਖਣੀ ਹੈ।
ਆਓ ਭਾਜੀ, ਤੁਸੀਂ ਵੀ ਆਓ ਯਾਰ।
ਨਹੀਂ ਨਹੀਂ, ਉਹ ਵੀ ਆਪਣਾ ਗਰੁੱਪ ਹੀ ਆ, ਕੌਣ ਹੁੰਦਾ ਆਪਣਾ ਸਿਨੇਮਾ ਹੈ।
<laughs> ਨਾ ਨਾ, ਮੈਂ ਤਾਂ ਵਧੀਆ ਲੱਗਿਆ, Very good.
ਸੋ ਉਹ ਵੀ ਹਰਦੀਪ ਭਾਈ ਉਹਨਾਂ ਦੀ ਫਿਲਮ ਹੈ, ਉਹ ਵੀ ਤੁਸੀਂ ਸਾਰਿਆਂ ਜ਼ਰੂਰ ਜਾ ਕੇ ਵੇਖਣੀ ਆ। ਉਹ ਵੀ ਆਪਣਾ ਹੀ ਗਰੁੱਪ ਆ, ਆਪਣਾ ਹੀ ਸਿਨੇਮਾ ਆ, ਆਪਣੇ ਹੀ ਭਰਾ ਨੇ, ਛੋਟੇ 20 ਜਣੇ ਆ ਸਾਰੇ ਤੇ ਬਾਕੀ ਰਲ ਮਿਲ ਕੇ ਹੀ ਆ ਸਾਰੇ ਜਣੇ, ਤੇ ਤੁਸੀਂ ਜਾ ਕੇ ਸਪੋਰਟ ਕਰੋ, ਹਨਾ।
ਨਹੀਂ ਨਹੀਂ, ਗੱਲ ਹੈ ਵੀ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਗੱਲ ਹੈ ਵੀ ਨਹੀਂ ਹੈ। ਹੁਣ ਤੂੰ ਕੱਲੇ ਕੱਪੜੇ ਦੀ ਦੁਕਾਨ ਜੇ ਹੋਵੇ ਕਿਤੇ ਵੀ, ਮੰਨ ਲਓ ਕੋਈ ਹਾਈਵੇ ਆ, ਕੱਲੀ ਕੱਪੜੇ ਦੀ ਦੁਕਾਨ ਹੈ, ਆਸੇ ਪਾਸੇ ਕੋਈ ਕੱਪੜੇ ਦੀ ਦੁਕਾਨ ਨਹੀਂ, ਕੋਈ ਰੁਕੂਗਾ ਉੱਥੇ? ਨਹੀਂ ਨਾ। ਕੱਪੜਾ ਲੈਣ ਆਪਾਂ ਕੱਪੜੇ ਦੀ ਮਾਰਕੀਟ 'ਚ ਜਾਂਦੇ ਹਾਂ, ਜਿੱਥੇ 20, 25, 30 ਦੁਕਾਨਾਂ ਨੇ।
ਯੈਸ ਯੈਸ,
ਸੋ ਕਿੱਦਾਂ ਹੋ ਸਕਦਾ ਕਿ ਯਾਰ ਦੋ ਫਿਲਮਾਂ ਨਹੀਂ ਆ ਸਕਦੀਆਂ, ਤਿੰਨ ਨਹੀਂ ਆ ਸਕਦੀਆਂ, ਚਾਰ ਨਹੀਂ ਆ ਸਕਦੀਆਂ? ਕਿਉਂ ਨਹੀਂ ਆ ਸਕਦੀਆਂ?
ਕੱਲ ਜਿਹੜੀ 20 25 ਆਣੀ ਹੈ, ਗਿਣਾ ਦੇ ਨਾ।
<laughs> ਕਿੰਨੀਆਂ ਫਿਲਮਾਂ ਆਣੀਆਂ ਕੱਲ?
ਹਨੀਮੂਨ ਵੀ ਆਣੀ ਹੈ, ਡਿਪਲੋਮੈਟ ਵੀ ਆਉਣੀ ਹੈ।
ਸੋ ਇਹ ਕੋਈ ਗੱਲ ਹੀ ਹੈ ਨਹੀਂ ਸੀਗੀ, ਮੈਨੂੰ ਕਦੇ ਲੱਗੇ ਹੀ ਨਹੀਂ ਕਿ ਇਹ ਕੋਈ ਗੱਲ ਵੀ ਹੈ, ਕੋਈ ਮਸਲਾ ਵੀ ਹੈਗਾ ਕਿ ਯਾਰ ਬੰਦਿਆਂ ਨੇ ਆਉਣਾ ਹੀ ਹੈ ਦੋ।
ਹਾਂ, ਡਿਪਲੋਮੈਟ ਵੀ ਆਉਣੀ ਹੈ। ਹਾਂ ਹਾਂ, ਦੋ, ਹਾਂ,
ਤੁਹਾਨੂੰ ਪਤਾ ਹੈ
ਮੈਂ ਤਾਂ ਕਹਿੰਦਾ ਐਡੀ ਮਹਾਰਾਜ ਦੀ ਕਿਰਪਾ ਹੋਵੇ ਸਾਡੇ ਸਿਨੇਮੇ ਤੇ ਸਾਡੇ ਪੰਜਾਬੀ 8-8 ਫਿਲਮਾਂ ਆਉਣ ਇੱਕ ਇੱਕ ਸ਼ੁੱਕਰਵਾਰ ਨੂੰ, 8-8 ਫਿਲਮਾਂ ਆਉਣ। ਮਹਾਰਾਜ ਕਿਰਪਾ ਕਰਨ, ਮਹਾਰਾਜ ਕਿਰਪਾ ਕਰਨ।
ਘਾਇਲ ਆਈ, ਵੇਖੋ ਘਾਇਲ,
ਇਹ ਗੱਲ ਬਹੁਤ ਨਿੱਕੀ ਜਿਹੀ ਹੈਗੀ, ਪਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਨਿੱਕੀ ਜਿਹੀ ਗੱਲ ਨੂੰ ਕਹਿਣ ਲਈ ਜਿਗਰਾ ਬਹੁਤ ਵੱਡਾ ਚਾਹੀਦਾ, ਜੋ ਤੁਸੀਂ ਅੱਜ ਸੱਚੀ ਕਿਹਾ ਤੇ ਅਸੀਂ ਅੱਜ ਸਾਰੇ ਬਹੁਤ ਖੁਸ਼ ਹਾਂ ਕਿ ਐਡੀ
ਪਰ ਗੱਲ ਵੇਖੇ, ਮੈਂ ਤੁਹਾਨੂੰ ਦੱਸਾਂ ਬਈ, ਐਡੀ ਫਿਲਮ ਕਿੱਡੀਆਂ ਕਿ ਸਲਮਾਨ ਖਾਨ ਦੀਆਂ ਫਿਲਮਾਂ ਨੇ ਯਾਰ, ਛੋਟੀਆਂ ਛੋਟੀਆਂ ਫਿਲਮਾਂ ਨੇ, ਇਹ ਜੀਆਂ 40 ਵੀ ਲਾ ਦੋਗੇ ਨਾ ਤਾਂ ਵੀ ਸਿਨੇਮੇ ਬਹੁਤ ਵੱਧ ਜਾਣਗੇ, ਕੁਛ ਨਹੀਂ ਹੈ।
ਭਾਜੀ ਨਹੀਂ ਨਹੀਂ, ਵੱਡੀਆਂ ਵੀ ਗਿਣਾ ਦਈਏ, ਵੱਡੀਆਂ ਵੀ ਗਿਣਾ ਦਈਏ ਨਾ। ਅਸੀਂ ਮੈਂ ਤੇ ਅਸੀਂ ਸਾਨੀ ਸਾਹਿਬ ਦੋਨੇ ਜਣੇ ਸਾਹਮਣੇ ਖੜੇ ਆ। ਅਸੀਂ ਇੱਕ ਵਾਰ ਸਾਡੀ ਫਿਲਮ ਆਈ ਸੀ ਲਵ ਪੰਜਾਬ ਤੇ ਅਰਦਾਸ, ਦੋਵੇਂ ਜਣੇ ਇਕੱਠੀਆਂ ਆਈਆਂ ਸੀ, ਹਨਾ।
ਉਹ ਚੱਲੀਏ
ਉਧਰ ਮੇਰਾ ਗਿੱਪੀ ਬਾਈ ਉਹਨਾਂ ਨਾਲ ਵੀ ਰਿਲੇਸ਼ਨ ਵਧੀਆ ਸੀ, ਇਹਨਾਂ ਦਾ ਗਿੱਪੀ ਬਾਈ ਉਹਨਾਂ ਨਾਲ ਰਿਲੇਸ਼ਨ ਵਧੀਆ ਸੀ। ਉਧਰ ਮੇਰਾ ਅਮਰਿੰਦਰ ਭਾਈ ਨਾਲ ਰਿਲੇਸ਼ਨ ਵਧੀਆ, ਉਧਰ ਮੇਰਾ ਵੀ ਤੇ ਇਹਨਾਂ ਦਾ ਵੀ। ਤੇ ਅੰਬਰ ਭਾਜੀ ਹੁਣੀ ਵੀ ਇੱਕ ਪਾਸੇ, ਇੱਕ ਪਾਸੇ ਅਮਰਿੰਦਰ ਭਾਜੀ, ਇੱਕ ਪਾਸੇ ਗਿੱਪੀ ਭਾਜੀ। ਮੈਂ ਦੋਨੇ ਪਾਸੇ ਇੱਕੋ ਜਿਹਾ। ਕੋਈ ਮਸਲਾ ਹੋਵੇ ਕਰੇ ਤੇ ਮੇਰੇ ਕੋਲ ਆ ਕੇ, ਆ ਤੇਰੇ ਯਾਰ ਨੇ ਐਂ ਕਰਤਾ ਹੀ, ਦੂਜਾ ਆਵੇ ਕਰੇ, ਆ ਤੇਰੇ ਯਾਰ ਨੇ ਐਂ ਕਰਤਾ ਹੀ। ਮੈਂ ਆਪਦਾ ਰਾਤ ਨੂੰ ਫੋਨ ਬੰਦ ਕਰਕੇ ਮੈਂ ਕਿਹਾ ਦੋਨੇ ਦਫਾ ਹੋਵੋ।
ਬਾਈ ਯਾਰ, ਇਹ ਪੰਜਾਬ
ਤੇ ਐਡੀ ਮਹਾਰਾਜ ਨੇ ਕਿਰਪਾ ਕੀਤੀ, ਦੋਨੇ ਚੱਲ ਗਈਆਂ ਗਾਂ ਵਾਲੇ ਦਿਨ।
ਦੋਨੇ ਚੱਲੀਆਂ, ਗੱਲ ਕੋਈ ਹੈ ਹੀ ਨਹੀਂ ਨਾ।
ਵੇਖੋ ਕਿੱਡੀ ਮਹਾਰਾਜ ਦੀ ਕਿਰਪਾ ਹੋਈ ਸੀ।
ਹੁਣ ਓਡੀਆਂ ਫਿਲਮਾਂ ਨਹੀਂ ਹੈਗੀਆਂ ਇਹ ਯਾਰ।
ਹਾਂ, ਤੇ ਗਦਰ ਨਹੀਂ, ਸੌਰੀ ਸੌਰੀ, ਗਦਰ ਤੇ ਲਗਾਨ, ਹਾਂ
ਘਾਇਲ ਜਿਹੜੀ ਘਾਇਲ ਲੱਗੀ, ਘਾਇਲ ਨਹੀਂ, ਘਾਇਲ ਤੇ ਦਿਲ, ਗਦਰ ਤੇ ਹਾਂ, ਘਾਇਲ ਤੇ ਦਿਲ, ਗਦਰ, ਲਗਾਨ, ਐਡੀਆਂ ਐਡੀਆਂ ਫਿਲਮਾਂ ਇਕੱਠੀਆਂ ਹੁੰਦੀਆਂ, ਕੋਈ ਫਰਕ ਨਹੀਂ ਪੈਂਦਾ।
ਲਗਾਨ। ਯਾ
ਕਦੇ ਇਦਾਂ ਨਹੀਂ ਹੋਇਆ ਕਿ ਮੈਂ ਅਗਲੇ ਹਫਤੇ ਫਿਲਮ ਵੇਖਣੀ ਹੈ ਵੀ ਇੱਕ ਹੀ ਲੱਗੀ ਹੋਣੀ ਚਾਹੀਦੀ ਹੈ। ਤੇ ਤੁਸੀਂ ਫਿਲਮ ਵੇਖਦੇ ਆ ਕਿ ਯਾਰ ਮੈਂ ਨਾ ਕਾਮੇਡੀ ਵੇਖਣੀ ਹੈ, ਤੇ ਇਦਾਂ ਨਹੀਂ ਹੁੰਦਾ ਕਿ ਯਾਰ ਅਗਲੇ ਹਫਤੇ ਦੋ ਲੱਗ ਗਈਆਂ, ਹੁਣ ਮੈਂ ਕੀ ਵੇਖੂੰਗਾ। ਨਹੀਂ, ਜਿਹੜਾ ਤੁਸੀਂ ਵੇਖਣਾ ਤੁਸੀਂ ਉਹੀ ਵੇਖਣਾ। ਮੈਂ ਤੁਹਾਨੂੰ ਤਾਂ ਕਹਿਣਾ ਚਾਹੁੰਦਾ ਬਾਈ, ਇਹ ਜੇ ਮਸਲੇ ਉਠਾਉਣੀ ਗਲਤ ਹੈ ਯਾਰ।
ਯਾ ਸਰ, ਮੈਂ ਸੱਚੀ ਇਹ ਆ ਤੁਸੀਂ ਆਹ ਵਾਲੇ ਟੌਪਿਕਸ ਨੂੰ ਨਾ ਉਹ ਤਵੱਜੋ ਦੇਣੀ ਬੰਦ ਕਰ ਦਿਓ ਪਲੀਜ਼ ਪਲੀਜ਼।
ਕਿਹੜਾ ਮਸਲਾ ਹੈ? ਗੱਲ ਹੀ ਹੈ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਹੋਣਾ ਸਾਡੀ ਫਿਲਮ ਦਾ। ਸੁਣੋ ਮੇਰੀ ਗੱਲ, ਸਾਡੀ ਫਿਲਮ ਜਿੰਨੀ ਨਿੱਕੀ ਆ, ਨਵਾਂ ਮੁੰਡਾ, ਨਵਾਂ ਬੰਦਾ ਉਹ ਲੱਗਦਾ ਮੈਨੂੰ ਬਾਈ, ਨਵਾਂ ਹੀ ਹੈ, ਦੋ ਤਿੰਨ ਫਿਲਮਾਂ ਹੀ, ਕਿਸੇ ਨੂੰ ਪਤਾ ਹੀ ਨਹੀਂ ਹੋਣਾ ਸੀ ਵੀ ਦੋ ਫਿਲਮਾਂ ਆ ਰਹੀਆਂ।
ਹਾਂ ਹਾਂ, ਆਨੰਦ ਲਓ, ਫਰੈਸ਼ਨੈਸ ਆ।
ਉਹ ਤਾਂ ਸ਼ੁਕਰ ਹੈ ਬਾਈ ਦਾ, ਉਹਨੇ ਦੱਸਤਾ,
ਹਾਂ, ਸਹੀ ਗੱਲ ਹੈ, ਆਨੰਦ ਲਓ।
ਉਹਨੇ ਦੁਨੀਆ ਨੂੰ ਦੱਸਤਾ ਕਿ ਦੋ ਫਿਲਮਾਂ ਆ ਰਹੀਆਂ, ਇਸ ਲਈ ਬਹੁਤ ਵਧੀਆ ਗੱਲ ਕੀਤੀ ਬਾਈ ਨੇ।
ਪਿਛਲੇ 15 ਦਿਨ ਤੋਂ ਮੈਂ ਰੋਜ਼ ਖੋਲਦਾ ਕੋਈ ਨਾ ਕੋਈ OTT platform, ਕੁਛ ਨਹੀਂ ਪਿਆ ਦੇਖਣ ਵਾਲਾ।
ਸੋ ਸਿਨੇਮਿਆਂ ਜਾਓ, ਆਨੰਦ ਲਓ, ਫਿਲਮ ਵੇਖੋ, ਪੌਪਕਾਰਨ ਖਾਓ, ਫੈਮਲੀਆਂ ਜਾਓ, ਇੰਜੋਏ ਕਰੋ। ਲਕਸ਼ ਉਰੇ ਆ ਮਾਮਾ, ਇੱਧਰ ਆ, ਤੇਰੀ ਫਿਲਮ ਆਈ ਹੈ, ਤੇਰੀ ਫਿਲਮ ਆਈ ਆ, ਉਧਰ ਫਿਰਦਾ ਗੇੜੇ ਕੱਢਦਾ।
ਯਾਰ ਨਵੇਂ ਮੁੰਡੇ ਦੀ ਗੱਲ ਕਰੋ।
ਇਹ ਤੋਂ ਪੁੱਛੋ ਸਵਾਲ ਸਵੂਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।